ਬਰਨਾਲਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਅਣਪਛਾਤੇ ਵਿਅਕਤੀ ਇੱਕ ਔਰਤ ਦੀਆਂ ਅੱਖਾਂ ਸਾਹਮਣੇ ਉਸਦੀ ਸਕੂਟੀ ਲੈ ਕੇ ਹੋਏ ਫਰਾਰ। ਬਰਨਾਲਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹਨ। ਅੱਜ ਇੱਕ ਅਣਪਛਾਤੇ ਵਿਅਕਤੀ ਵੱਲੋਂ ਇੱਕ ਔਰਤ ਦੀਆਂ ਅੱਖਾਂ ਸਾਹਮਣੇ ਉਸਦੀ ਸਕੂਟਰੀ ਦੀ ਚਾਬੀ ਲੈ ਕੇ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪੀੜਤਾ ਨੇ ਦੱਸਿਆ ਕਿ ਉਸਨੇ ਆਪਣੀ ਸਕੂਟਰੀ O L X ਤੇ ਆਨਲਾਈਨ ਵਿਕਰੀ ਲਈ ਪਾਈ ਸੀ, ਜਿਸ ਰਾਹੀਂ ਇੱਕ ਆਦਮੀ ਨੇ ਉਸ ਨਾਲ ਸੰਪਰਕ ਕੀਤਾ। ਉਹ ਸਕੂਟਰ ਦੀ ਜਾਂਚ ਕਰਨ ਦੇ ਬਹਾਨੇ ਉਹਨਾਂ ਦੇ ਘਰ ਆਇਆ ਅਤੇ ਟੈਸਟ ਰਾਈਡ ਲੈਣ ਦੇ ਬਹਾਨੇ ਸਕੂਟੀ ਲੈ ਕੇ ਉਹਨਾਂ ਦੀਆਂ ਅੱਖਾਂ ਸਾਹਮਣੇ ਭੱਜ ਗਿਆ। ਪਰਿਵਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਕੇਸ ਦਰਜ ਤਾਂ ਕਰ ਲਿਆ ਗਿਆ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸ਼ਾਤਰ ਚੋਰ ਜਾਂਦੇ ਜਾਂਦੇ ਆਪਣਾ ਆਧਾਰ ਕਾਰਡ ਉਹਨਾਂ ਦੇ ਕੋਲ ਛੱਡ ਗਏ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਇਸ ਸੰਬੰਧ ਵਿੱਚ ਪਿੰਡ ਵਾਸੀਆਂ ਨੇ ਕਿਹਾ ਕਿ ਚੋਰਾਂ ਵੱਲੋਂ ਸਾਈਬਰ ਕ੍ਰਾਈਮ ਅਤੇ ਆਨਲਾਈਨ ਵਿਕਰੀ ਖਰੀਦਦਾਰੀ ਰਾਹੀਂ ਧੋਖਾਧੜੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬਰਨਾਲਾ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਜਾਰੀ ਹਨ ਅਤੇ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹਨ। ਉਹ ਦਿਨ ਦਿਹਾੜੇ ਚੋਰੀਆਂ ਕਰ ਰਹੇ ਹਨ। ਇਸ ਘਟਨਾ ਬਾਰੇ ਪਰਿਵਾਰ ਨੇ ਦੱਸਿਆ ਹੈ ਕਿ ਉਹ ਇੱਕ ਲੋੜਵੰਦ ਪਰਿਵਾਰ ਹੈ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਇੱਕ ਨਿੱਜੀ ਕੰਪਨੀ ਵਿੱਚ ਕੰਮ ਕਰਦਾ ਹੈ। ਇਸ ਲਈ ਉਹਨਾਂ ਨੇ O L X ਤੇ ਸਕੂਟਰੀ ਵੇਚਣ ਲਈ ਮੈਸੇਜ ਪਾਇਆ ਸੀ। ਔਰਤ ਘਰ ਵਿੱਚ ਇਕੱਲੀ ਸੀ ਅਤੇ ਚਲਾਕ ਚੋਰ ਸਕੂਟਰ ਲੈ ਕੇ ਭੱਜ ਗਿਆ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧ ਵਿੱਚ ਡੀਐਸਪੀ ਬਰਨਾਲਾ ਨੇ ਕਿਹਾ ਕਿ ਇਸ ਅਪਰਾਧ ਨੂੰ ਅੰਜਾਮ ਦੇਣ ਵਾਲੇ ਚੋਰ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਸਕੂਟਰ ਜਲਦੀ ਹੀ ਬਰਾਮਦ ਕਰ ਲਿਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਬਰਨਾਲਾ ਤੋਂ ਇਹ ਰਿਪੋਰਟ।
हमारी चोरी, हमें पैसों की नीड थी तो हमें अपनी स्कूटी O L x पर डाल दी थी सेल करने के लिए। तो एक बंदे का रिप्लाई आया कि मैंने स्कूटी लेनी है। हमने कहा आ जाइए, देख ली स्कूटी। तो वो बंदा कहा मैं कल आऊँगा। मैंने कहा ठीक है, ओके। तो पाँच बजे आया बुध के दिन। तो फिर उनने अपना आधार कार्ड पकड़ाया, कह रहा मैं पैसे भी ला रहा हूँ, स्कूटी अच्छी है, मैं चालीस हज़ार रुपये दे दूँगा और क्या नाम, मैं इसकी ट्राई लेता हूँ, एक मिनट मेरा आधार कार्ड पकड़ लीजिए और मैं यहाँ पे ट्राई लेकर आता हूँ। तो बस वो जिसे मैंने ट्राई ली, अब वो आगे को सीधा चला गया, मुड़ के हमारी स्कूटी लेके नहीं आया है। हमने कॉल किया अगले दिन, कह दिया मैं आ रहा हूँ, पैसे लेकर आ रहा हूँ। फिर उनने फ़ोन नहीं उठाया, फ़ोन नंबर सारे स्विच ऑफ आ रहे हैं उसके। हाँ जी, आधार कार्ड दे के गया है। हम गए थे घर पर, उन्होंने घर वाले बंदे का हम अंदर नहीं जा पाए। पड़ोसियों ने बताया कि बंदा कभी कभी घर पे आता है, कि लड़ाकू बंदे हैं, आप कंप्लेन करो। हमने कंप्लेन डाल ली है थाने में, अभी तक कोई रिप्लाई नहीं आया है। हम ये मांग करते कि जैसे भी हो हमारी मतलब स्कूटी मिल जाए।
Kumar I L C P Barnala में जॉब करता हूँ। इस हमें अपनी स्कूटी सेल करनी थी तो O L x पर डाल ली थी। ये जो है इस बंदे से बात हुई हमारी, दो तीन दिन तक मतलब बात हुई है। दाना मंडी की पर दुकान बता रहा था अपनी और इधर जो है सिनेमा के पास अपना घर बता रहा था। तो इससे जो है स्कूटी की हम मतलब आपकी स्कूटी ले लेंगे। और ये आया, आने के बाद कि हम तो दस दस साल से बरनाला में रहते हैं और हमारी मतलब जो है हम अपना आधार कार्ड और पच्चीस हज़ार रुपये तुम्हें देंगे। तो ये आधार कार्ड, मेरी वाइफ को आधार कार्ड देख कर कि मैं यहाँ ट्राई कर लेता हूँ गली में, और उसके बाद जो है फिर ये कि पैसे अभी दे दूँगा मैं, और बस एकदम जो है बाइक ले हमारी स्कूटी लेकर जो है ये चला गया, वापसी मुड़ कर नहीं आया। बंदा फ्रॉड निकला बहुत। इसके साथ जो है सख्त से सख्त कार्रवाई होनी चाहिए। पुलिस में कंप्लेन करी थी, अभी तक कोई रिप्लाई नहीं दिया, ना ही कुछ हुआ जो है। इस पर जो है पुलिस जो है जल्दी से जल्दी कार्रवाई करे और जल्दी से जल्दी जो है हमारा हमारी स्कूटी वापसी दिलवाए और बंदे को जो है जेल कराए।
ਦੇਖੋ ਜੀ, ਪਰਸੋਂ ਆ ਸਾਡੇ ਸਾਹਮਣੇ ਗੁਆਂਢ ਦੇ ਵਿੱਚ ਗੱ- ਕਾਰ ਦਾ ਸ਼ੀਸ਼ਾ ਤੋੜ ਕੇ ਗੱਡੀ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਕਾਗਜ਼ਾਤ ਵੀ ਮੁੰਡਾ ਦਾ ਗੱਡੀ ਚੋਂ ਕੱਢ ਕੇ ਲੈ ਗਏ ਨੇ। ਇਹ ਜੋ ਦੂਜੇ ਤੀਜੇ ਦਿਨ ਇੱਧਰ ਸਕੂਟਰੀ ਇਹਨਾਂ ਦੀ ਚੋਰੀ ਹੋ ਗਈ ਹੈ ਤੇ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕੁਛ ਕਰਨਾ ਚਾਹੀਦਾ ਇਸ ਵਾਸਤੇ। ਵਾਰਦਾਤ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਗਾਹਾਂ ਸਾਡੇ ਗਿੱਲ ਨਗਰ ਦੇ ਵਿੱਚ ਮੇਰੀ ਤਾਈ ਜੀ ਦਾ ਘਰ ਆ, ਉਹਨਾਂ ਦੇ ਮਕਾਨ ਦੇ ਵਿੱਚ ਚੋਰੀ ਹੋ ਗਈ ਤੇ ਉਹਨਾਂ ਦਾ ਟੋਟਲੀ ਸਮਾਨ ਸਾਰਾ ਲੈ ਗਏ। ਤੇ ਚੋਰੀ ਦਿਨ ਦਿਨ ਰਾਤ ਡੇਲੀ ਹੋ ਰਹੀਆਂ ਚੋਰੀਆਂ। ਪੁਲਿਸ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਇਸ 'ਤੇ ਲਗਾਮ ਪਾਉਣੀ ਚਾਹੀਦੀ ਹੈ।
प्रशासन कुछ कर ही नहीं रहा।
ਹਾਂਜੀ, ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਥਾਣਾ ਸਿਟੀ ਦੇ ਵਿੱਚ। ਇਹਦੇ 'ਚ ਪ੍ਰਮੋਦ ਕੁਮਾਰ ਵਾਸੀ ਕੇਸੀ ਰੋਡ ਬਰਨਾਲਾ, ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਇਹਨਾਂ ਨੇ ਇੱਕ ਆਪਣੀ ਉਹ ਸਕੂਟੀ ਜਿਹੜੀ ਆ ਉਹ ਵੇਚਣ ਵਾਸਤੇ ਓ ਐਲ ਐਕਸ ਦੇ ਉੱਤੇ ਐਡ ਪਾਈ ਸੀ। ਉਹ ਐਡ ਨੂੰ ਦੇਖ ਕੇ ਇੱਕ ਵਿਅਕਤੀ ਇਹਨਾਂ ਪਾਸ ਆਇਆ, ਜਿਹਨੇ ਆਪਣੀ ਪਛਾਣ ਕੇਸ਼ਵ ਕੁਮਾਰ ਵਾਸੀ ਬਰਨਾਲਾ ਦਿੱਤੀ। ਉਹਨੇ ਆਪਣਾ ਇਹਨਾਂ ਨੂੰ ਆਧਾਰ ਕਾਰਡ ਵੀ ਦਿੱਤਾ, ਆਪਣਾ ਮੋਬਾਈਲ ਨੰਬਰ ਵੀ ਇਹਨਾਂ ਉਹਨੇ ਫੋਨ ਦੇ ਰਾਹੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਅਤੇ ਉਹਨੇ ਇਹਨਾਂ ਨੂੰ ਪੈਸੇ ਦਿਖਾਏ ਕਿ ਮੈਂ ਤੁਹਾਡੀ ਜਿਹੜੀ ਆ ਸਕੂਟੀ ਖਰੀਦਣ ਵਾਸਤੇ ਇੰਟਰਸਟਡ ਹਾਂ। ਇਹ ਅੱਠ ਅਕਤੂਬਰ ਦੀ ਗੱਲ ਹੈ ਜਦੋਂ ਉਹ ਆਇਆ ਅਤੇ ਉਹਨੇ ਇਹਨਾਂ ਨੂੰ, ਕੇਸ਼ਵ ਕੁਮਾਰ ਨੇ ਕਿਹਾ ਕਿ ਮੈਂ ਤੁਹਾਡੀ ਸਕੂਟੀ ਜਿਹੜੀ ਹੈ ਉਹ ਟੈਸਟ ਡਰਾਈਵ ਲੈਣਾ ਚਾਹੁੰਦਾ, ਅਤੇ ਉਹ ਟੈਸਟ ਡਰਾਈਵ ਲੈਣ ਦੇ ਬਹਾਨੇ ਇਹਨਾਂ ਦੀ ਸਕੂਟੀ ਲੈ ਗਿਆ ਅਤੇ ਵਾਪਸ ਨਹੀਂ ਆਇਆ। ਇਹ ਦਰਖਾਸਤ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਥਾਣਾ ਸਿਟੀ ਬਰਨਾਲਾ ਵਿਖੇ ਮੁਕੱਦਮਾ ਨੰਬਰ ਚਾਰ ਸੌ ਛਿਆਹਠ ਅਧੀਨ ਧਾਰਾ ਤਿੰਨ ਸੌ ਤਿੰਨ ਦੋ ਬੀ ਐਨ ਐਸ ਦਰਜ ਕਰ ਲਈ ਗਈ ਹੈ ਕੇਸ਼ਵ ਕੁਮਾਰ ਦੇ ਖਿਲਾਫ, ਅਤੇ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜਿਹੜਾ ਇਹਦੀ ਸਕੂਟੀ ਜਿਹੜੀ ਹੈ ਬਰਾਮਦ ਕਰਾਂਗੇ ਅਤੇ ਫਰਦਰ ਤਫਤੀਸ਼ ਜਾਰੀ ਹੈ। ਜੀ ਬਿਲਕੁਲ, ਅੱਜ ਕੱਲ੍ਹ ਕਿਉਂਕਿ ਇੰਟਰਨੈਟ ਦੇ ਉੱਤੇ ਜਿਹੜੀਆਂ ਵੈਬਸਾਈਟਸ ਨੇ, ਹਰ ਤਰ੍ਹਾਂ ਦੀ ਸਰਵਿਸ ਸਾਨੂੰ ਇੰਟਰਨੈਟ 'ਤੇ ਮਿਲਦੀ ਹੈ। ਪਬਲਿਕ ਵੀ ਕਾਫੀ ਜ਼ਿਆਦਾ ਇਹਦਾ ਯੂਜ਼ ਹੁਣ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਕਰਦੀ ਹੈ ਕਿਸੇ ਵੀ ਕੰਮ ਲਈ, ਚਾਹੇ ਕਿਸੇ ਨੇ ਕੋਈ ਵਹੀਕਲ ਖਰੀਦਣਾ, ਕੋਈ ਵੇਚਣਾ ਜਾਂ ਹੋਰ ਵੀ ਔਨਲਾਈਨ ਪੇਮੈਂਟਸ ਹੁੰਦੀਆਂ ਨੇ। ਜਦੋਂ ਇਹ ਪਬਲਿਕ ਦੇ ਵਿੱਚ ਇਹਨਾਂ ਦਾ ਜਿਹੜਾ ਯੂਸੇਜ ਵੱਧ ਗਿਆ ਤਾਂ ਜਿਹੜੀ ਓਬਵੀਅਸ ਹੈ ਕਿ ਸਾਈਬਰ ਕ੍ਰਾਈਮ ਵੀ ਇਹਦੇ ਨਾਲ ਵੱਧ ਰਿਹਾ। ਅਸੀਂ ਸਮੇਂ-ਸਮੇਂ 'ਤੇ ਪਬਲਿਕ ਨੂੰ ਅਵੇਅਰਨੈਸ ਕੈਂਪੇਨ ਵੀ ਚਲਾਉਂਦੇ ਰਹਿੰਦੇ ਹਾਂ ਅਤੇ ਤਾਂ ਜੋ ਜਿਹੜਾ ਪਬਲਿਕ ਇਹੋ ਜਿਹੀਆਂ ਠੱਗੀਆਂ ਤੋਂ ਬਚ ਸਕੇ, ਪਰ ਫਿਰ ਵੀ ਕਈ ਵਾਰ ਜਿਹੜੇ ਭੋਲੇ ਲੋਕ ਨੇ ਇਹਦੇ ਵਿੱਚ ਫਸ ਜਾਂਦੇ ਨੇ। ਜਿਵੇਂ ਇਹਨਾਂ ਨੇ ਓ ਐਲ ਐਕਸ ਦੇ ਉੱਤੇ ਇਹਨਾਂ ਨੇ ਹੋ ਗਿਆ ਕਿ ਸਾਨੂੰ ਜਿਹੜਾ ਸਕੂਟੀ ਵੇਚਣੀ ਹੈ, ਅਤੇ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਾਂਗੇ ਕਿ ਕੋਈ ਵੀ ਤੁਹਾਨੂੰ ਅਨਨੋਨ ਬੰਦਾ ਇਸ ਤਰ੍ਹਾਂ ਅਪਰੋਚ ਕਰਦਾ, ਚਾਹੇ ਕੋਈ ਫਾਈਨੈਂਸ਼ੀਅਲ ਗੇਨ ਨੂੰ ਲੈ ਕੇ, ਚਾਹੇ ਕੋਈ ਤੁਹਾਡੇ ਕਿਸੇ ਵਹੀਕਲ ਦੇ ਜਾਂ ਮੋਬਾਇਲ ਫੋਨ ਦੇ ਖਰੀਦਣ ਵੇਚਣ ਨੂੰ ਲੈ ਕੇ, ਜਾਂ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਪ੍ਰੋਫਿਟ ਜਾਂ ਗੇਨ ਕੋਈ ਬੰਦਾ ਪ੍ਰੋਮਿਸ ਕਰ ਰਿਹਾ, ਉਹਨੂੰ ਥੋੜ੍ਹਾ ਜਿਹਾ ਕੌਸ਼ੀਅਸਲੀ ਲੈ ਕੇ ਚੱਲਣ ਅਤੇ ਕੋਈ ਵੀ ਵਿਅਕਤੀ ਆ ਉਹਨੂੰ ਉਹਦੀ ਆਇਡੈਂਟੀਟੀ ਵਗੈਰਾ ਪ੍ਰੋਪਰ ਵੈਰੀਫਾਈ ਕਰਨ। ਜਿਵੇਂ ਇਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਫਿਰ ਵੀ ਇਹਨਾਂ ਨੇ ਚੰਗਾ ਹੈਗਾ ਕਿ ਪ੍ਰਮੋਦ ਕੁਮਾਰ ਨੇ ਉਹਨਾਂ ਦੀ ਆਇਡੈਂਟੀਟੀ ਵੈਰੀਫਾਈ ਕੀਤੀ ਹੈ, ਉਹਨਾਂ ਦੇ I D proof ਵਗੈਰਾ ਲਏ ਨੇ, ਐਟਲੀਸਟ ਸਾਨੂੰ ਉਹ ਬੰਦੇ ਦੀ ਜਿਹੜੀ ਹੈ ਆਇਡੈਂਟੀਟੀ ਤਾਂ ਪਤਾ ਹੈਗੀ ਹੈ। ਸੋ ਇਹੀ ਮੈਂ ਕਹਿਣਾ ਚਾਹਾਂ ਕਿ ਪਬਲਿਕ ਨੂੰ ਜਦੋਂ ਸਾਈਬਰ ਸਪੇਸ ਦੇ ਵਿੱਚ ਵਿਚਰਦੇ ਹੋਏ ਬੜਾ ਹੀ ਕੌਸ਼ੀਅਸਲੀ ਉਹ ਚੱਲਣਾ ਚਾਹੀਦਾ। ਫਰਦਰ ਚੱਲ ਰਹੀ ਹੈ ਜੀ ਤਫਤੀਸ਼, ਆਪਾਂ ਇਹਨਾਂ ਨੂੰ ਜਿਹੜਾ ਦੋਸ਼ੀ ਹੈਗਾ ਕੇਸ਼ਵ ਕੁਮਾਰ, ਇਹਨੂੰ ਮੋਨੀਟਰ ਕਰ ਰਹੇ ਹਾਂ, ਜਲਦੀ ਆਪਾਂ ਇਹਨੂੰ ਫੜ ਲਾਂਗੇ ਅਤੇ ਸਕੂਟੀ ਬਰਾਮਦ ਕੀਤੀ ਜਾਏਗੀ ਅਤੇ ਹੋਰ ਵੀ ਆਪਾਂ ਇਹ ਤਫਤੀਸ਼ ਕਰਾਂਗੇ ਕਿ ਇਹਨੇ ਕੋਈ ਇਹੋ ਜਿਹੀਆਂ ਕੋਈ ਹੋਰ ਵੀ ਘਟਨਾਵਾਂ ਨੂੰ ਅੰਜਾਮ ਦਿੱਤਾ, ਇਸ ਤੋਂ ਪਹਿਲਾਂ ਕਿਸੇ ਹੋਰ ਨਾਲ ਵੀ ਇਹੋ ਜਿਹੀ ਠੱਗੀ ਮਾਰੀ ਹੋਵੇ, ਹੋ ਸਕਦਾ।